ਅਸੀਂ ਜਿਹੜਾ ਹੈਗਾ ਸਵੇਰ ਦਾ ਲੰਗਰ ਚੱਲ ਰਿਹਾ ਸੀਗਾ, ਕੜ੍ਹੀ ਤੇ ਚਾਵਲਾਂ ਦਾ ਲੰਗਰ ਚੱਲ ਰਿਹਾ ਸੀ ਔਰ ਕੱਲ੍ਹ ਤੋਂ ਅਸੀਂ ਸੇਵਾ ਸ਼ੁਰੂ ਕੀਤੀ ਹੋਈ ਹੈ। ਕੱਲ੍ਹ ਸਾਡੇ ਅਨਿਲ ਠਾਕੁਰ ਜੀ, ਜੋ ਸਾਡੇ ਟ੍ਰੇਡ ਵਿੰਗ ਦੇ ਪੰਜਾਬ ਦੇ ਪ੍ਰਧਾਨ ਨੇ, ਜਨਰਲ ਸੈਕਟਰੀ ਸਾਡੇ ਅਨਿਲ ਭਾਰਦਵਾਜ ਜੀ, Tarlochan Singh ਜੀ ਮੋਹਾਲੀ ਦੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਕਰਮਜੀਤ ਜੀ ਖੜੇ ਨੇ ਸਾਡੇ ਬਲਾਕ ਪ੍ਰਧਾਨ ਨੇ।
ਜ਼ਿਲ੍ਹਾ ਮੋਹਾਲੀ ਟ੍ਰੇਡ ਵਿੰਗ ਦੇ ਪ੍ਰਧਾਨ Tarlochan Singh ਅਤੇ ਉਹਨਾਂ ਦੀ ਟੀਮ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾ ਕੇ ਜਾਇਜ਼ਾ ਲਿੱਤਾ ਗਿਆ ਅਤੇ ਰਾਹਤ ਸਮੱਗਰੀ ਵੰਡੀ ਗਈ। ਇਸ ਉਪਰੰਤ ਅੱਜ ਦੇ ਦੌਰ ਦੇ ਵਿੱਚ ਕੀ ਹੈ ਉੱਥੇ ਦੀ ਮੂਲ ਲੋੜ, ਇਸ ਬਾਰੇ ਖਾਸ ਗੱਲਬਾਤ ਕੀਤੀ Tarlochan Singh ਬੈਦਵਾਨ ਨਾਲ। ਕੀ ਕਿਹਾ ਉਹਨਾਂ ਨੇ, ਵੇਖੋ ਪੂਰੀ ਰਿਪੋਰਟ।
ਤਰਲੋਚਨ ਜੀ, ਤੁਸੀਂ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਜਾ ਕੇ ਆਏ ਹੋ, ਕਿਹੜੇ ਪਿੰਡ 'ਚ ਗਏ ਸੀਗੇ, ਉੱਥੇ ਕੀ ਮਾਹੌਲ ਹੈ ਇਸ ਵੇਲੇ, ਮਾੜਾ ਉਸ ਬਾਰੇ ਜਾਣਕਾਰੀ ਦਿਓ।
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਆਫਤ ਆਈ ਹੈ, ਇਹ ਕੁਦਰਤੀ ਆਫਤ ਹੈਗੀ ਹੈ, ਸਾਰੇ ਆਪਾਂ ਜਾਣਦੇ ਹਾਂ, ਪਹਿਲਾਂ ਵੀ ਆਉਂਦੇ ਰਹਿੰਦੇ ਆ ਇਹ। ਤੇ ਇਸ ਵਾਰੀ ਜਿਹੜਾ ਹੈਗਾ ਭਗਵਾਨ ਦੀ ਕਰੋਪੀ ਲਾ ਲਓ, ਵਾਹਿਗੁਰੂ ਦੀ ਕਰੋਪੀ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਉਸਦੇ ਨਾਲ ਨਾਲ ਜਿਹੜਾ ਹੈਗਾ ਇਹ ਜਿਹੜਾ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਹੈਗੀ ਹੈ ਇਹ ਵਾਪਰੀ ਹੈ। ਇਹ ਇੱਕ ਇਹਨੂੰ ਹਾਦਸਾ ਹੀ ਸਮਝਿਆ ਜਾ ਸਕਦਾ, ਕਿਉਂਕਿ ਇਹ ਕੁਦਰਤੀ ਤੌਰ ਤੇ ਹੈ। ਜਦੋਂ ਆਪਣੇ ਬੰਨਾਂ ਦੇ ਵਿੱਚ ਉੱਪਰ ਪਾਣੀ ਜ਼ਿਆਦਾ ਹੋ ਗਿਆ, ਉਸ ਟਾਈਮ ਉਹਨਾਂ ਨੂੰ ਰਿਲੀਜ਼ ਕਰਨਾ ਪੈਂਦਾ ਤੇ ਉੱਪਰ ਬੱਦਲ ਫਟ ਗਏ, ਹੋਰ ਬੜੀਆਂ ਘਟਨਾਵਾਂ ਹੋ ਗਈਆਂ, ਆਪਾਂ ਸਾਰੇ ਦੇਖ ਰਹੇ ਹਾਂ। ਦੂਜਾ ਜਿਹੜਾ ਹੈਗਾ ਲਗਾਤਾਰ ਬਰਸਾਤ ਹੋ ਰਹੀ ਹੈ, ਮੀਂਹ ਪੈ ਰਿਹਾ, ਇਹਦੇ ਸੰਬੰਧ 'ਚ ਜਿਹੜੇ ਹੈਗੇ ਆ ਬੰਨ੍ਹ ਟੁੱਟ ਗਏ ਆ ਤੇ ਬੰਨ੍ਹ ਟੁੱਟਣ ਦੇ ਨਾਲ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਪਾਣੀ ਆ ਗਿਆ, ਲੋਕਾਂ ਦੇ ਘਰ ਬਰਬਾਦ ਹੋ ਗਏ, ਲੋਕਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਸਭ ਤੋਂ ਪਹਿਲਾਂ ਅਸੀਂ ਆਮ ਆਦਮੀ ਪਾਰਟੀ ਵੱਲੋਂ ਸਾਡੀ ਡਿਊਟੀ ਲੱਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਤੇ ਸਾਡੇ ਟ੍ਰੇਡ ਵਿੰਗ ਦੀ ਡਿਊਟੀ ਲੱਗੀ। ਮੈਂ ਜ਼ਿਲ੍ਹਾ ਪ੍ਰਧਾਨ ਟ੍ਰੇਡ ਵਿੰਗ ਮੋਹਾਲੀ ਤੇ ਮੇਰੇ ਨਾਲ ਰਣਜੀਤ ਪਾਲ ਜੀ ਸਾਡੇ ਜ਼ੋਨ ਦੇ ਇੰਚਾਰਜ ਨੇ ਉਹ, ਤੇ ਜਿਹੜਾ ਸਾਡਾ ਸਾਰਾ ਪ੍ਰਸ਼ਾਸਨ ਹੈ, ਸਾਨੂੰ ਜਿਹੜੀ ਸਾਡੀ ਡਿਊਟੀ ਹੈ ਸਾਡੇ ਸਟੇਟ ਦੇ ਪ੍ਰਧਾਨ ਅਨਿਲ ਠਾਕੁਰ ਜੀ ਤੇ ਸਟੇਟ ਦੇ ਸਾਡੇ ਜਨਰਲ ਸਕੱਤਰ ਅਨਿਲ ਭਾਰਦਵਾਜ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜੋ ਪਾਰਟੀ ਦੀ ਗਾਈਡਲਾਈਨ ਸੀ ਉਹਦੇ ਮੁਤਾਬਕ ਸਾਨੂੰ ਪਠਾਨਕੋਟ ਜਾਣ ਦਾ ਮੌਕਾ ਮਿਲਿਆ। ਤੇ ਉਹਦੇ ਵਿੱਚ ਜਿਹੜਾ ਭੋਆ ਕੁਆਂਸੀ ਏਜੰਸੀ ਹੈ, ਜਿੱਥੇ ਆਪਣੇ ਸਤਿਕਾਰਯੋਗ ਮੰਤਰੀ ਜੀ ਕਟਾਰੂ ਚੱਕ ਜੀ, ਲਾਲ ਚੰਦ ਕਟਾਰੂ ਚੱਕ ਜੀ, ਜਿਹੜਾ ਉਹਨਾਂ ਦਾ ਏਰੀਆ ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ, ਤੁਸੀਂ ਦੇਖਿਆ ਹੋਊਗਾ। ਅਸੀਂ ਉੱਥੇ ਗਏ, ਇੱਥੋਂ ਸਮੱਗਰੀ ਲੈ ਕੇ ਗਏ, ਜੋ ਰਾਸ਼ਨ ਸੀਗਾ ਉਹ ਲੈ ਕੇ ਗਏ ਤੇ ਪਾਣੀ ਲੈ ਕੇ ਗਏ। ਅਸੀਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਸੀਗੇ ਉੱਥੇ ਗਏ, ਘਰ ਘਰ ਤੱਕ ਅਸੀਂ ਇਹ ਜਿਹੜੀ ਹੈਗੀ ਹੈ ਪਾਰਟੀ ਵੱਲੋਂ ਜਿਹੜੀ ਸਾਡੀ ਸੇਵਾ ਲੱਗੀ ਸੀ ਅਸੀਂ ਉਹ ਕਰਕੇ ਆਏ ਹਾਂ। ਤੇ ਉਹ ਤੋਂ ਬਾਅਦ ਹੁਣ ਦੁਬਾਰਾ ਫੇਰ ਪਾਰਟੀ ਦੀਆਂ ਨਵੇਂ ਨਿਰਦੇਸ਼ ਆ ਗਏ ਸੀ, ਇੱਕ ਇੱਕ ਪਿੰਡ ਸਾਨੂੰ ਸਾਰੇ ਜਿਹੜੇ ਜ਼ਿਲ੍ਹੇ ਪ੍ਰਧਾਨ ਹੈ ਉਹਨਾਂ ਨੂੰ ਸੌਂਪਿਆ ਗਿਆ ਸੀ ਕਿ ਤੁਸੀਂ ਉਸ ਪਿੰਡ ਦੇ ਵਿੱਚ ਜਾ ਕੇ ਉਹਦੇ ਜਿਹੜਾ ਨੁਕਸਾਨ ਹੋਇਆ, ਕਿਸੇ ਗਰੀਬ ਦਾ ਘਰ ਡਿੱਗਿਆ, ਕਿਸੇ ਦਾ ਜ਼ਮੀਨ ਹੜ੍ਹ ਗਈ ਹੈ, ਕਿਸੇ ਦਾ ਡੰਗਰ ਵੱਛੇ ਦਾ ਨੁਕਸਾਨ ਹੋ ਗਿਆ, ਕਿਸੇ ਦਾ ਜਾਨੀ ਮਾਲੀ ਜੋ ਵੀ ਨੁਕਸਾਨ ਹੋਇਆ, ਉਹਦਾ ਜਿਹੜਾ ਹੈਗਾ ਆਪਾਂ ਗਰਾਊਂਡ ਲੈਵਲ ਤੇ ਜਾ ਕੇ ਉੱਥੇ ਤੱਕ ਪਹੁੰਚ ਕੇ ਉਸ ਪੰਚਾਇਤ ਨਾਲ ਕੰਟੈਕਟ ਕਰਕੇ, ਉੱਥੋਂ ਦੇ ਵਿਧਾਇਕ ਨਾਲ ਕੰਟੈਕਟ ਕਰਕੇ ਵੀ ਖਡੂਰ ਸਾਹਿਬ ਦੇ ਜਿਹੜੇ ਹੈਗੇ ਨੇ ਵਿਧਾਇਕ ਨੇ ਉਹਨਾਂ ਨਾਲ ਕੰਟੈਕਟ ਕਰਕੇ ਤੇ ਉੱਥੇ ਦੇ ਜਿਹੜੇ ਬਲਾਕ ਪ੍ਰਧਾਨ ਨੇ ਉਹਨਾਂ ਨਾਲ ਕੰਟੈਕਟ ਕਰਕੇ ਉਸ ਪਿੰਡ ਦੇ ਵਿੱਚ ਅਸੀਂ ਗਏ। ਮੈਂ ਗਿਆ, ਮੇਰੇ ਨਾਲ ਮੇਰੇ ਜਿਹੜੀ ਟੀਮ ਹੈ ਉਹ ਗਈ। ਉੱਥੇ ਜਾ ਕੇ ਅਸੀਂ ਜੋ ਦੇਖਿਆ, ਜੋ ਉੱਥੇ ਦਾ ਹਾਲਾਤ ਸੀ, ਉੱਥੇ ਜਿਹੜੀ ਹੈਗੀ ਆ ਉਸ ਇਕੱਲੇ ਪਿੰਡ ਦੀ ਹੀ ਜਿਹੜੀ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ, ਉਹ ਹਜ਼ਾਰ ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਹੜ੍ਹ ਚੁੱਕੀ ਹੈ। ਤੇ ਉੱਥੇ ਵਾਹਿਗੁਰੂ ਦੀ ਇਹ ਕਿਰਪਾ ਰਹੀ ਹੈ ਕਿ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਤੇ ਉੱਥੇ ਜਿਹੜੀ ਹੁਣ ਉਹਨਾਂ ਦੀ ਰਿਕੁਆਇਰਮੈਂਟ ਸੀ ਜਿਹੜੀ ਆਪਾਂ ਦੇਖ ਰਹੇ ਹਾਂ, ਆਪਾਂ ਮੈਂ ਅਪੀਲ ਕਰਦਾ ਸਾਰੇ ਆਪਣੇ ਭਰਾਵਾਂ ਨੂੰ ਵੀ, ਜਿਹੜੀਆਂ ਸੰਸਥਾਵਾਂ ਉਹਨਾਂ ਨੂੰ ਵੀ, ਜਿਹੜੇ ਹੋਰ ਦਾਨੀ ਸੱਜਣ ਉਹਨਾਂ ਨੂੰ ਵੀ, ਵੀ ਜਿਹੜਾ ਹੈਗਾ ਉੱਥੇ ਰਾਸ਼ਨ ਹੁਣ ਬਹੁਤ ਹੋ ਚੁੱਕਿਆ। ਅਸੀਂ ਗਏ ਹਾਂ, ਅਸੀਂ ਦੇਖ ਕੇ ਆਏ ਹਾਂ ਵੀ ਰਾਸ਼ਨ ਬਹੁਤ ਹੋ ਚੁੱਕਿਆ। ਉਹਨਾਂ ਨੂੰ ਜਦੋਂ ਹੁਣ ਲੋੜ ਹੈ ਪਾਣੀ ਉਤਰਨ ਤੋਂ ਬਾਅਦ, ਪਾਣੀ ਉਤਰਨ ਤੋਂ ਬਾਅਦ ਜਿਹੜੀ ਉਹਨਾਂ ਦੀ ਬੇਸਿਕ ਨੀਡ ਹੈ ਉਹ ਇਹ ਹੈਗੀ ਆ ਅੱਗੇ ਫਸਲਾਂ ਬੀਜਣੀਆਂ, ਉਹਦੇ ਵਾਸਤੇ ਸਾਨੂੰ ਡੀਜ਼ਲ ਚਾਹੀਦਾ, ਉਹਦੇ ਵਾਸਤੇ ਸਾਨੂੰ ਡੀਜ਼ਲ ਚਾਹੀਦਾ। ਨੰਬਰ ਦੋ, ਉੱਥੇ ਜਿਹੜਾ ਹੈਗਾ ਚਾਰਾ, ਜਿਵੇਂ ਪਸ਼ੂਆਂ ਦਾ ਫੀਡ ਹੈ, ਚੋਕਰ ਹੈ ਤੇ ਅਚਾਰ ਹੈ, ਇਹਦੀ ਲੋੜ ਹੈ, ਇਹਦੀ ਮੇਨ ਲੋੜ ਹੈ। ਜਿਹੜਾ ਆਪਾਂ ਹੁਣ ਭਰ ਭਰ ਕੇ ਟਰੱਕ ਰਾਸ਼ਨ ਦੇ ਲਈ ਜਾ ਰਹੇ ਹਾਂ, ਇਹਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਆਪਣੇ ਭਰਾਵਾਂ ਨੂੰ, ਜਿੰਨੇ ਦਾਨੀ ਸੱਜਣ ਉਹਨਾਂ ਨੂੰ ਵੀ, ਕਿਉਂਕਿ ਪੰਜਾਬ ਹਮੇਸ਼ਾ ਪੰਜਾਬ ਜਿਹੜਾ ਹੈਗਾ ਦੂਜੇ ਦੇ ਸੂਬਿਆਂ ਦੀ ਮਦਦ ਕਰਦਾ ਰਿਹਾ। ਸਾਨੂੰ ਪਤਾ ਸਾਡੇ ਸੂਬੇ ਦੇ ਵਿੱਚ ਬਹੁਤ ਵੱਡੇ ਦਾਨੀ ਸੱਜਣ ਨੇ, ਬਹੁਤ ਵੱਡੀਆਂ ਸੰਸਥਾਵਾਂ ਨੇ ਜਿਹੜੇ ਸਾਰੇ ਲੱਗੇ ਹੋਏ ਆ ਆਪਣੇ ਆਪਣੇ ਉਹਦੇ 'ਚ। ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਜਿਹੜਾ ਹੈਗਾ ਪੰਜ ਦਸ ਦਿਨ ਜਦੋਂ ਪਾਣੀ ਉਤਰ ਜਾਂਦਾ, ਉਦੋਂ ਜਿਹੜਾ ਹੈਗਾ ਮੰਡ ਦਾ ਏਰੀਆ ਜੀ ਉਹ ਉਹ ਸਾਰਾ ਉੱਥੇ ਲੇਲੀ ਹੋ ਜਾਣੀ ਹੈ, ਸਾਰਾ ਕੁਝ ਹੋ ਜਾਣਾ। ਉੱਥੇ ਆਪਾਂ ਨੂੰ ਟਰੈਕਟਰਾਂ ਦੀ ਲੋੜ ਪਏਗੀ, ਆਪਾਂ ਨੂੰ ਡੀਜ਼ਲ ਦੀ ਲੋੜ ਪਊਗੀ, ਆਪਾਂ ਨੂੰ ਉਹਨਾਂ ਨੂੰ ਬੀਜ ਦੀ ਲੋੜ ਪਏਗੀ, ਜਿਹੜਾ ਬੀਜ ਬੀਜਣ ਵਾਸਤੇ ਖਾਦ ਦੀ ਲੋੜ ਪਏਗੀ, ਜਿਵੇਂ ਡਾਇਆ ਹੋ ਗਿਆ, ਯੂਰੀਆ ਹੋ ਗਿਆ, ਇਹ ਚੀਜ਼ਾਂ ਦੀ ਆਪਾਂ ਨੂੰ ਲੋੜ ਪੈਣੀ ਹੈ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ, ਮੈਂ ਜਿਹੜਾ ਮੇਰੇ ਕੋਲੇ ਪਿੰਡ ਸੀਗਾ ਪਾਰਟੀ ਵੱਲੋਂ ਜਿਹੜਾ ਮੈਨੂੰ ਦਿੱਤਾ ਗਿਆ ਸੀ ਐਜ਼ ਏ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ, ਮੇਰੇ ਕੋਲੇ ਜਿਹੜਾ ਹੈਗਾ ਜੌਲ ਢਾਈਵਾਲ ਪਿੰਡ ਸੀ, ਜਿਹੜਾ ਖਡੂਰ ਸਾਹਿਬ ਦੇ ਹਲਕੇ 'ਚ ਪੈਂਦਾ, ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਉੱਥੇ ਦੇ ਐਮਐਲਏ ਨੇ, ਤੇ ਰਜਿੰਦਰ ਸਿੰਘ ਜੀ ਪੰਨੂ ਉੱਥੇ ਦੇ ਜਿਹੜੇ ਸਾਡੇ ਹੈਗੇ ਨੇ ਬਲਾਕ ਪ੍ਰਧਾਨ ਸੀਗੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਸਾਰੀ ਟੀਮ ਉੱਥੇ ਜਾ ਕੇ ਆਈ ਹੈ ਤੇ ਉੱਥੋਂ ਜੋ ਜਾਇਜ਼ਾ ਲੈ ਕੇ ਆਈ ਹੈ, ਉੱਥੇ ਚਾਰ ਘਰ ਸੀਗੇ ਜਿਹੜੇ ਗਰੀਬ ਪਰਿਵਾਰ ਦੇ, ਜਿਹੜਾ ਨੂੰ ਨੁਕਸਾਨ ਹੋਇਆ ਤੇ ਬਾਕੀ ਸਾਰਾ ਉੱਥੇ ਠੀਕ ਸੀਗਾ। ਇਸ ਕਰਕੇ ਹੁਣ ਜਿਹੜੀ ਸਥਿਤੀ ਆ ਉਹ ਕੰਟਰੋਲ 'ਚ ਹੈਗੀ ਹੈ ਤੇ ਕਿਸੇ ਅਫਵਾਹਾਂ 'ਚ ਨਹੀਂ ਆਉਣਾ, ਕਿਸੇ ਉਹਦੇ 'ਚ ਨਹੀਂ ਆਉਂਦਾ। ਮੈਂ ਸਭ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਹੈਗਾ ਪੰਜਾਬ ਤੇ ਔਖੀ ਘੜੀ ਆਈ ਹੈ, ਇਹ ਸੰਕਟ ਦਾ ਸਮਾਂ, ਆਪਾਂ ਨੂੰ ਸਾਰਿਆਂ ਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਥੇ ਸਿਆਸਤ ਨਹੀਂ ਕਰਨੀ ਚਾਹੀਦੀ। ਕਿਸੇ ਵੀ ਪਾਰਟੀ ਨੂੰ, ਚਾਹੇ ਕੋਈ ਕਾਂਗਰਸ ਹੈ, ਚਾਹੇ ਕੋਈ ਅਕਾਲੀ ਦਲ ਹੈ, ਚਾਹੇ ਬੀਜੇਪੀ ਹੈ, ਚਾਹੇ ਸਾਡੀ ਪਾਰਟੀ ਹੈ, ਵੀ ਅਸੀਂ ਇਹ ਅਪੀਲ ਕਰਦੇ ਹਾਂ ਸਭ ਨੂੰ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੇ ਪ੍ਰਭਾਵਿਤ ਲੋਕ ਨੇ, ਜਿਹੜੇ ਇਸ ਹਾਦਸਾਗ੍ਰਸਤ ਹੋਏ ਨੇ, ਉਹਨਾਂ ਦੀ ਆਪਾਂ ਬਹੁਤ ਜੋ ਦਿਲ ਖੋਲ੍ਹ ਕੇ ਉਹਨਾਂ ਦੀ ਮਦਦ ਕਰੀਏ ਤੇ ਉਹਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀਏ, ਤਾਂ ਕਿ ਉਹਨਾਂ ਨੂੰ ਵੀ ਲੱਗੇ ਕਿ ਸਾਡੇ ਭਰਾ ਸਾਡੇ ਕੋਲੇ ਆਏ ਨੇ।
ਜੀ ਤਰਲੋਚਨ ਜੀ, ਅਹ ਤੁਸੀਂ ਇੱਥੇ ਗਰਾਊਂਡ ਲੈਵਲ ਤੇ ਜਾ ਕੇ ਆਏ ਹੋ, ਜੇ ਕਿਸੇ ਹੁਣ ਜਦੋਂ ਹੀ ਕਹਿ ਰਹੀ ਕਿ ਉੱਥੇ ਰਾਸ਼ਨ ਬਹੁਤ ਹੈਗਾ, ਠੀਕ ਹੈ, ਕੱਲ ਨੂੰ ਮਦਦ ਦੀ ਲੋੜ ਪਏਗੀ, ਕਿਸ ਬੰਦੇ ਨਾਲ ਕੰਟੈਕਟ ਕੀਤਾ ਜਾਵੇ ਉੱਥੇ ਜਾ ਕੇ?
ਤੇ
ਪਿੰਡਾਂ 'ਚ ਜਾਣਾ ਚਾਹੀਦਾ ਕਿਉਂਕਿ ਕੋਈ ਲੋਕ ਉੱਥੇ ਸ਼ਰਾਰਤੀ ਬਹੁਤ ਨੇ, ਕਿਹੜੇ ਬੰਦੇ ਨੂੰ ਉੱਥੇ ਜਾ ਕੇ ਮਿਲਣਾ ਚਾਹੀਦਾ ਕਿ ਜਿਹੜਾ ਸਹੀ ਰਸਤੇ ਤੁਹਾਨੂੰ ਦਿਖਾ ਸਕੇ?
ਦੇਖੋ, ਜਿਵੇਂ ਹੁਣ ਮੇਰਾ ਪਿੰਡ ਹੈ ਜੀ, ਜਿਹੜਾ ਪਿੰਡ ਮੈਨੂੰ ਮਿਲਿਆ ਸੀ, ਮੈਂ ਉੱਥੇ ਜਾ ਕੇ ਪੰਚਾਇਤ ਮੈਂਬਰਾਂ ਨੂੰ ਤੇ ਜਿਹੜੇ ਉੱਥੇ ਦੇ ਮੋਹਤਬਰ ਨੇ, ਪਿੰਡ ਦੇ ਵਸਨੀਕ ਨੇ ਜਿਹੜੇ, ਉਹਨਾਂ ਨੂੰ ਮਿਲਿਆ ਜਾਵੇ। ਉਹ ਆਪਣੀ ਰਿਕੁਆਇਰਮੈਂਟ ਦੱਸਣਗੇ, ਉਸ ਮੁਤਾਬਕ ਸਾਨੂੰ ਖੁਦ ਡਾਇਰੈਕਟ ਜਾ ਕੇ ਉੱਥੇ ਚੀਜ਼ ਦੇਣੀ ਚਾਹੀਦੀ ਹੈ, ਨਾ ਕਿ ਆਪਾਂ ਕਿਸੇ ਦੇ ਕੋਲ ਢੇਰੀ ਕਰ ਆਈਏ ਜਿਹੜਾ ਉਹਨੂੰ ਉਹਨੂੰ ਮਿਸਯੂਜ਼ ਕਰੇ ਜਾਂ ਉਹ ਆਪਣੇ ਬੰਦਿਆਂ ਦੇ ਕੋਲ ਹੀ ਰੱਖ ਲਵੇ। ਹੁਣ ਅਸੀਂ ਗਏ ਹਾਂ ਉੱਥੇ, ਸਾਨੂੰ ਬਹੁਤ ਪ੍ਰੋਬਲਮਾਂ ਇਹ ਵੀ ਆਈਆਂ ਵੀ ਫਲਾਣੇ ਬੰਦੇ ਕੋਲ ਰਾਸ਼ਨ ਆਇਆ ਜੀ, ਉਹਨਾਂ ਆਪਣੇ ਕੋਲ ਰੱਖ ਲਿਆ। ਠੀਕ ਹੈ ਜੀ, ਵੀ ਅਸੀਂ ਇਹ ਕਹਿੰਦੇ ਆ ਵੀ ਗਰਾਊਂਡ ਲੈਵਲ ਤੱਕ ਉੱਥੇ ਚੀਜ਼ ਪਹੁੰਚੇ, ਜਿਹੜਾ ਲੋੜਵੰਦ ਹੈ ਲੋੜਵੰਦ ਤੱਕ ਪਹੁੰਚੇ, ਨਾ ਕਿ ਆਪਾਂ ਜਿਹੜਾ ਲੋਕ ਸਟਾਕ ਕਰ ਰਹੇ ਹੈ। ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਵੀ ਇਹ ਔਖੀ ਘੜੀ ਦੇ ਵਿੱਚ ਆਪਾਂ ਇਹ ਜਿਹੜੀ ਕਲਾਬਾਜ਼ਾਰੀ ਕਰ ਰਹੇ ਆ ਚੰਗੀ ਨਹੀਂ ਹੈਗੀ। ਜਿਹੜੇ ਲੋੜਵੰਦ ਹੈਗੇ ਆ ਉਹਨਾਂ ਕੋਲੇ ਚੀਜ਼ ਪਹੁੰਚਣੀ ਚਾਹੀਦੀ।
ਤੇ ਸਰ, ਇਸ ਵੇਲੇ ਸਥਿਤੀ ਕੀ ਹੈ? ਵਾਕਈ ਇਸ ਵੇਲੇ ਕੰਟਰੋਲ 'ਚ ਹੈ ਸਾਰਾ ਕੁਝ, ਕੋਈ ਘਬਰਾਉਣ ਦੀ ਗੱਲ ਤੇ ਨਹੀਂ ਹੈ?
ਕਦ ਤੱਕ ਪਾਣੀ ਉਤਰ ਜਾਏਗਾ? ਕੀ ਲੱਗਦਾ?
ਬਿਲਕੁਲ ਜੀ, ਹੁਣ ਜਿਹੜੀ ਹੈਗੀ ਆ ਬਾਰਿਸ਼ ਬੰਦ ਹੋ ਗਈ ਹੈ ਤੇ ਸਥਿਤੀ ਬਿਲਕੁਲ ਕੰਟਰੋਲ 'ਚ ਹੈ। ਜੋ ਹੋਣਾ ਸੀ ਨੁਕਸਾਨ ਜਿਹੜਾ ਹੈ ਹੋਇਆ, ਉਹ ਤਾਂ ਦੇਖੋ ਵਾਪਸ ਨਹੀਂ ਆ ਸਕਦਾ। ਤੇ ਅੱਗੇ ਵਾਸਤੇ ਜਿਹੜੀ ਹੈਗੀ ਆ ਸਾਰੀ ਪੰਜਾਬ ਸਰਕਾਰ ਪੂਰੇ ਜੋਰਾਂ ਸ਼ੋਰਾਂ ਦੇ ਨਾਲ, ਤੁਸੀਂ ਦੇਖ ਰਹੇ ਹੋ, ਰੋਜ਼ ਵੀਡੀਓ 'ਚ ਦੇਖ ਰਹੇ ਹੋ, ਜਿਵੇਂ ਕਿ ਖਡੂਰ ਸਾਹਿਬ ਏਰੀਆ ਪ੍ਰਭਾਵਿਤ ਹੋਇਆ, ਖਡੂਰ ਸਾਹਿਬ ਦੇ ਜਿਹੜੇ ਐਮਐਲਏ ਨੇ ਮਨਜਿੰਦਰ ਸਿੰਘ ਲਾਲਪੁਰਾ ਜੀ, ਤਰਨ ਤਾਰਨ 'ਚ ਹੋਇਆ, ਉੱਥੇ ਆਪਣੇ ਲਾਲਜੀਤ ਸਿੰਘ ਭੁੱਲਰ ਜੀ ਹੈ ਜਿਹੜੇ ਸਾਡੇ ਮੰਤਰੀ ਨੇ, ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੈ। ਅਜਨਾਲੇ ਦੇ ਵਿੱਚ ਸਾਡੇ ਕੁਲਦੀਪ ਸਿੰਘ ਧਾਰੀਵਾਲ ਜੀ, ਉਹ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੈ। ਐਸੇ ਤਰ੍ਹਾਂ ਹੀ ਪਠਾਨਕੋਟ ਦੇ ਵਿੱਚ ਭੂਆ ਏਰੀਆ ਜਿਹੜਾ ਉੱਥੇ ਦੇ ਮੰਤਰੀ ਨੇ ਲਾਲ ਚੰਦ ਕਟਾਰੂ ਚੱਕ ਜੀ, ਤੇ ਸਾਰੀ ਜਿਹੜੀ ਪ੍ਰਸ਼ਾਸਨ ਹੈ।
ਡੀਸੀ ਸਾਹਿਬਾਨ, ਐਸਐਸਪੀ ਸਾਹਿਬਾਨ, ਪੁਲਿਸ ਮੁਲਾਜ਼ਮ ਤੇ ਜਿੰਨੇ ਵੀ ਐਨਡੀਆਰਐਫ ਫੌਜੀ ਵੀਰ ਵੀ ਸਾਡੇ ਉੱਤੇ, ਮਿਲਟਰੀ ਵੀ ਪਹੁੰਚੀ ਹੋਈ ਹੈ, ਸਾਰਿਆਂ ਨੇ ਜਿਹੜੇ ਆਪਣੇ ਆਪਣੇ ਕਾਰਜਾਂ ਤੇ ਲੱਗੇ ਹੋਏ ਹੈ ਤੇ ਸਰਕਾਰ ਹੈ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਹੈ। ਕਿਸੇ ਦੀਆਂ ਅਫਵਾਹਾਂ ਚ ਆਉਣ ਦੀ ਲੋੜ ਨਹੀਂ। ਮੈਂ ਫੇਰ ਦੁਬਾਰਾ ਅਪੀਲ ਕਰਦਾ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਅਗਵਾਈ ਥੱਲੇ ਤੇ ਸਾਡੇ ਅਰਵਿੰਦ ਕੇਜਰੀਵਾਲ ਜੀ ਜਿਹੜੇ ਸਾਡੇ ਕਨਵੀਨਰ ਨੇ, ਸਾਡੇ ਜਿਹੜੇ ਇੰਚਾਰਜ ਨੇ ਮਨੀਸ਼ ਸਿਸੋਦੀਆ ਜੀ, ਤੁਸੀਂ ਦੇਖਿਆ ਅਰਵਿੰਦ ਕੇਜਰੀਵਾਲ ਜੀ ਵੀ ਸੁਲਤਾਨਪੁਰ ਲੋਧੀ ਜਾ ਕੇ ਆਏ ਹੈ ਤੇ ਆਪਣੇ ਸਾਡੇ ਜਿਹੜੇ ਸਿਸੋਦੀਆ ਜੀ ਨੇ, ਸਾਡੇ ਇੰਚਾਰਜ ਨੇ, ਉਹ ਵੀ ਜਾ ਕੇ ਆਏ। ਤੁਸੀਂ ਸਾਰੇ ਦੇਖਿਆ ਜਿਹੜੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਹੈ ਤੇ ਸਾਰੀ ਲੀਡਰਸ਼ਿਪ ਹੈ, ਉਹ ਜਿਹੜੀ ਹੈਗੀ ਆ ਤਨ ਮਨ ਧਨ ਦੇ ਨਾਲ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ। ਮੈਂ ਅਪੀਲ ਕਰਦਾ ਸਭ ਨੂੰ। ਸਾਡੇ ਮੈਂ ਇੱਕ ਹੋਰ ਵੀ ਦੱਸਣਾ ਚਾਹੁੰਦਾ, ਸਾਡੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਐਮਐਲਏ ਮੋਹਾਲੀ, ਉਹ ਜਿਹੜੇ ਹੈਗੇ ਆ ਉਹ ਪਰਸਨਲੀ ਤੌਰ ਤੇ ਵੀ ਤੁਹਾਨੂੰ ਪਤਾ ਉਹਨਾਂ ਵਰਗਾ ਦਾਨੀ ਸੱਜਣ ਕੋਈ ਨਹੀਂ। ਉਹਨਾਂ ਨੇ ਆਪਣੇ ਪਰਸਨਲੀ ਤੌਰ ਤੇ ਆਪਣੀ ਜੇਬ ਤੋਂ ਵਿੱਚੋਂ ਵੀ ਹਰ ਰੋਜ਼ ਪਹਿਲਾਂ ਚਾਰ ਟਰੱਕ ਭੇਜੇ, ਤਿੰਨ ਟਰੱਕ ਫੇਰ ਭੇਜੇ। ਸਾਡੀ ਜਿਹੜੀ ਟੀਮ ਹੈ ਉਹਨਾਂ ਨੂੰ, ਯੂਥ ਵਿੰਗ ਦੀ ਟੀਮ ਹੈ, ਉਹਨਾਂ ਦੇ ਜਿਹੜੀ ਰਾਸ਼ਨ ਸਮੱਗਰੀ ਗਈ ਹੈ, ਪਹਿਲਾਂ ਪ੍ਰਸ਼ਾਸਨ ਵੱਲੋਂ ਵੀ ਉਹਨਾਂ ਨੇ ਜਿਹੜਾ ਸਮਾਨ ਭੇਜਿਆ ਉਹਨੂੰ ਵੀ ਹਰੀ ਝੰਡੀ ਦਿਖਾਈ ਹੈ ਤੇ ਲਗਾਤਾਰ ਸਾਡੇ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਜਿਹੜੇ ਹੈਗੇ ਹੜ੍ਹ ਪੀੜਤਾਂ ਨਾਲ ਜੁੜੇ ਹੋਏ ਹੈ ਤੇ ਉਹਨਾਂ ਦੀ ਜੋ ਮਾਲੀ ਮਦਦ ਹੈ ਉਹ ਕਰ ਰਹੇ ਹੈ। ਅਸੀਂ ਬਾਕੀ ਜਿਹੜੇ ਸਾਡੇ ਐਮਐਲਏ ਸਾਹਿਬਾਨ ਤੇ ਹੋਰ ਵੀ ਹੈ, ਮੈਂ ਉਹਨਾਂ ਨੂੰ ਵੀ ਅਪੀਲ ਕਰੂੰਗਾ ਕਿ ਜਿੱਥੇ ਵੀ ਕਿਸੇ ਚੀਜ਼ ਦੀ ਲੋੜ ਹੈ ਆਪਾਂ ਨੂੰ ਤਨ ਮਨ ਧਨ ਦੇ ਨਾਲ ਉੱਥੇ ਖੜਨਾ ਚਾਹੀਦਾ। ਹੁਣ ਵੀ ਅਸੀਂ ਜਿੱਥੇ ਪਾਰਟੀ ਸਾਡੀ ਡਿਊਟੀ ਲਾਊਗੀ, ਅਸੀਂ ਤਨਦੇਹੀ ਦੇ ਨਾਲ, ਪੂਰਾ ਇਮਾਨਦਾਰੀ ਦੇ ਨਾਲ, ਕਿਉਂਕਿ ਪਾਰਟੀ ਨੇ ਸਾਡੇ ਤੇ ਵਿਸ਼ਵਾਸ ਕਰਕੇ ਸਾਨੂੰ ਅਹੁਦੇ ਦਿੱਤੇ ਹੈ, ਸਾਨੂੰ ਇੱਥੇ ਇਹ ਰੁਤਬਾ ਬਖਸ਼ਿਆ। ਸਾਡਾ ਫਰਜ਼ ਹੈ ਇਹ ਜਿਹੜੇ ਅਹੁਦੇ ਹੈਗੇ ਆ ਇਹਨਾਂ ਦੀ ਦੁਰਵਰਤੋਂ ਨਾ ਕਰਕੇ ਪਬਲਿਕ ਦੀ ਸੇਵਾ ਕਰਨਾ। ਪਬਲਿਕ ਦੀ ਸੇਵਾ ਕਰਨ ਵਾਸਤੇ ਅਸੀਂ ਆਏ ਹਾਂ। ਅਸੀਂ ਆਮ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਸਿਆਸਤ ਦੇ ਵਿੱਚ ਪਹੁੰਚੇ ਹਾਂ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹ ਔਖੀ ਘੜੀ ਹੈਗੀ ਹੈ, ਇਹਨੂੰ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਜਿਹੜਾ ਹੈਗਾ ਇਹ ਔਖੀ ਘੜੀ ਦੇ ਵਿੱਚ ਪੀੜਤ ਪਰਿਵਾਰਾਂ ਦਾ ਸਾਥ ਦੇਣਾ ਚਾਹੀਦਾ।